ਪੰਜਾਬ ਵਿੱਚ ਇਸ ਵੇਲੇ ਪੰਚਾਇਤੀ ਚੋਣਾਂ ਕਾਰਨ ਹਰ ਪਿੰਡ ਵਿੱਚ ਸਿਆਸੀ ਮਾਹੌਲ ਗਰਮ ਹੈ। ਅਜਿਹੇ ਵਿੱਚ ਡੇਰਾ ਬਾਬਾ ਨਾਨਕ ਇਲਾਕੇ ਦਾ ਪਿੰਡ ਹਰਦੋਵਾਲ ਕਲਾਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿੱਥੇ ਇਸ ਵਾਰ ਚਰਚਾ ਸਰਬਸੰਮਤੀ ਦੀ ਨਹੀਂ, ਸਗੋਂ ਪਿੰਡ ਦੀ ਸਰਪੰਚੀ ਲਈ ਆਏ 2 ਕਰੋੜ ਦੇ ਆਫਰ ਦੀ ਹੈ। ਇਸ ਮਾਮਲੇ ਤੇ ਬੋਲਦਿਆਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੱਡੇ ਸਵਾਲ ਖੜੇ ਕੀਤੇ ਹਨ। ਉਹਨਾਂ ਨੇ ਕਿਹਾ ਕਿ ਇਹ ਇੱਕ ਓਪਨ ਕਰਪਸ਼ਨ ਹੈ, ਇਸ ਲੀਡਰ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ।
ਦੇਖੋ, ਅੱਜ ਮੈਂ ਆਪਣੇ ਵਾਅਦੇ ਮੁਤਾਬਕ ਕਾਹਨੂੰਵਾਨ ਸਵੇਰ ਦੇ 10:30 ਵਜੇ ਦਾ ਪਹੁੰਚਿਆ। ਕਾਫੀ ਹੱਦ ਤੱਕ ਪ੍ਰਕਿਰਿਆ ਇੱਥੇ ਚੱਲ ਪਈ ਹੈ। ਬੀਡੀਪੀਓ ਸਾਹਿਬ ਇੱਥੇ ਨੇ, ਕੁਝ ਸੈਕਟਰੀ ਹੈ ਨੇ, ਕੁਝ ਗੈਰ ਹਾਜ਼ਰ ਨੇ। ਜਿਹੜੇ ਗੈਰ ਹਾਜ਼ਰ ਨੇ, ਮੈਂ ਅੱਜ ਹੀ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਦੇ ਨਾਂ ਘੱਲਣ। ਬਟ ਉਹਦੇ ਵਿੱਚ ਕੁਝ ਬੀਡੀਪੀਓ ਸਾਹਿਬ ਨੇ ਦੱਸਿਆ ਕਿ ਜੀ ਕੁਝ ਇਹੋ ਜਿਹੇ ਵੀ ਹੈ ਨੇ ਸੈਕਟਰੀ ਜਿਹੜੇ ਹੋ ਸਕਦਾ ਤੁਹਾਨੂੰ ਧਾਰੀਵਾਲ ਮਿਲ ਲੈਣ, ਕਿਉਂਕਿ ਉਹਨਾਂ ਕੋਲ ਕੁਝ ਪਿੰਡ ਇੱਧਰ ਦੇ ਨੇ, ਕੋਈ ਧਾਰੀਵਾਲ। ਉੱਥੇ ਮੈਂ ਚੈੱਕ ਕਰਾਂਗਾ, ਜਿਹੜਾ ਸੈਕਟਰੀ ਅਵੇਲੇਬਲ ਨਹੀਂ ਹੋਏਗਾ, ਉਹਦੀ ਬਕਾਇਦਾ ਤੌਰ ਅੱਜ ਹੀ ਕੰਪਲੇਂਟ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਕੀਤੀ ਜਾਏਗੀ। ਬਾਕੀ ਸਮੁੱਚੇ ਪੰਜਾਬ ਦੇ ਵਿੱਚ ਮੈਂ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਕਿ ਵਿਜੀਲੈਂਟ ਰਹੋ। ਇੱਕ ਤੇ ਚੁੱਲ੍ਹਾ ਟੈਕਸ ਜਿਹੜਾ ਬੈਂਕ 'ਚ ਵੀ ਤੁਸੀਂ ਐਡਵਾਂਸ ਦੇ ਵਿੱਚ ਜਮ੍ਹਾਂ ਕਰਾ ਸਕਦੇ ਹੋ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ 50 ਰੁਪਏ ਜਿਹੜੇ ਪਿੰਡ ਦਾ ਅਕਾਊਂਟ ਜਿਸ ਬੈਂਕ 'ਚ ਹੈ, ਉੱਥੇ ਤੁਸੀਂ ਪਰਚੀ ਕਟਾ ਲਓ। 7 ਰੁਪਏ ਸਾਲ ਦਾ ਚੁੱਲ੍ਹਾ ਟੈਕਸ ਹੈ, 5 ਸਾਲਾਂ ਦੇ 35 ਬਣੇ। ਤੁਸੀਂ 50 ਰੁਪਏ ਜਮ੍ਹਾਂ ਕਰਾ ਕੇ ਜਿਹੜੀ ਰਸੀਦ ਲੈਣੀ ਬੈਂਕ ਤੋਂ, ਉਹ ਚੁੱਲ੍ਹਾ ਟੈਕਸ ਤੇ ਲੈ ਲਓ। ਤੇ ਜਦੋਂ ਕਾਗਜ਼ ਦੇਣੇ ਨੇ, ਉਹਦੇ ਵਿੱਚ ਇੱਕ ਤੇ ਐਫੀਡੇਵਿਟ ਦਿਓ, ਜਿਹੜਾ ਮੈਂ ਦੱਸਿਆ, ਜਿਹਦੇ ਵਿੱਚ ਲਿਖਿਆ ਗਿਆ ਕਿ ਅਸੀਂ ਕਿਸੇ ਵੀ ਸਰਕਾਰ ਦੀ, ਮਿਊਨਿਸਪੈਲਿਟੀ ਦੀ ਜਾਂ ਪੰਚਾਇਤ ਦੀ ਪੈਲੀ ਤੇ ਕਾਬਜ਼ ਨਹੀਂ। ਦੂਜੀ ਗੱਲ ਇਹ, ਨਾ ਮੈਂ ਕਿਸੇ ਮਿਊਨਿਸਪੈਲਿਟੀ ਦਾ, ਨਾ ਕਿਸੇ ਪੰਚਾਇਤ ਦਾ ਕੋਈ ਬਕਾਇਆ ਦੇਣਾ। ਇੱਕ ਤੇ ਉਹ ਨੋਟਰੀ ਦਾ 50 ਰੁਪਏ ਦਾ ਕਾਗਜ਼ ਜਿਹੜਾ ਆਨਲਾਈਨ ਮਿਲਦਾ ਹੈ ਤਹਿਸੀਲ ਚੋਂ, ਉਸ ਤੋਂ ਬਾਅਦ ਨੋਟਰੀ ਕੋਲੋਂ ਸਾਈਨ ਕਰਵਾਓ, ਨਾਲ 50 ਰੁਪਏ ਦੀ ਬੈਂਕ ਦੀ ਪਰਚੀ। ਤੇ ਜੇ ਫੇਰ ਵੀ ਕਿਸੇ ਨੂੰ ਆਂਦੀ ਹੈ ਤਾਂ ਤੁਸੀਂ ਹਰ ਗੱਲ ਮੇਰੇ ਸਾਹਮਣੇ ਰੱਖ ਸਕਦੇ ਹੋ। ਬਟ ਮੈਂ ਇਹ ਆਪ ਦੀ ਸਰਕਾਰ ਨੂੰ, ਵਿਸ਼ੇਸ਼ ਤੌਰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਤੁਸੀਂ ਖੁਦ ਪੰਜਾਬ ਵਿਧਾਨ ਸਭਾ ਦੇ ਵਿੱਚ ਸਮੁੱਚੇ ਪੰਜਾਬ ਦੇ ਸਾਹਮਣੇ ਲਾਈਵ ਟੀਵੀ ਤੇ ਕਿਹਾ ਸੀ ਕਿ ਅਸੀਂ ਕਿਸੇ ਪੰਚਾਇਤ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਾਂਗੇ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜਿਹੜੀ ਪਾਰਟੀ ਕਹਿੰਦੀ ਬਦਲਾਵ ਲੈ ਕੇ ਆਵਾਂਗੇ, ਜਿਹੜੀ ਕਹਿੰਦੀ ਸੀ ਅਸੀਂ ਲੋਕਾਂ ਦੀ ਸੇਵਾ ਦੀ ਭਾਵਨਾ ਨਾਲ ਅਸੀਂ ਆ ਰਹੇ ਹਾਂ, ਅੱਜ ਤੁਸੀਂ ਸਹੀ ਮਾਇਨੇ ਦੇ ਵਿੱਚ ਜਮਹੂਰੀਅਤ ਦਾ ਕਤਲ ਕਰਨ ਨੂੰ ਜਾ ਰਹੇ ਹੋ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।